ਅੱਜ ਬਾਈ ਲੁਧਿਆਣਾ ਸ਼ਹਿਰ 'ਚ ਆਇਆਂਗੇ, ਉਹ ਆ ਗਈਆਂ ਸਾਹਮਣੇ ਕਚਹਿਰੀਆਂ। ਆਪਾਂ ਕੀ ਵੇਖਦੇ ਆਂ ਵੀ ਬਹੁਤ ਠੱਗੀਆਂ ਠੋਰੀਆਂ ਬਾਹਰ ਜਾਣ ਦੇ ਨਾਮ ਤੇ ਹੋ ਰਹੀਆਂ ਨੇ ਤੇ ਬਹੁਤ ਬੱਚਿਆਂ ਤੋਂ ਆਈਲੈਟਸ ਵੀ ਨਹੀਂ ਨਿਕਲ ਰਹੀ, ਜਾਣੀ ਕਿ ਉਹ ਇੱਥੇ ਹੀ ਲਮਕੇ ਪਏ ਆ, ਇੱਥੇ ਕੋਈ ਕੰਮਕਾਰ ਨਹੀਂ ਮਿਲਦਾ ਹੈਗਾ। ਅੱਜ ਤੁਹਾਡੇ ਉਹ ਬੱਚਿਆਂ ਦੀ ਜ਼ਿੰਦਗੀ ਬਣਾ ਦਾਂਗੇ ਜਿਨ੍ਹਾਂ ਨੇ ਪਲੱਸ 2 ਕਰ ਲਈ। ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੈਠੇ ਅੰਦਰ ਮੈਡਮ। ਪਲੱਸ 2 ਕਰ ਲਈ ਪਰ ਆਈਲੈਟਸ ਨਹੀਂ ਨਿਕਲੀ, ਬਾਹਰ ਜਾਣਾ ਚਾਹੁੰਦੇ ਆ, ਉਹਨਾਂ ਵਾਸਤੇ ਇਹ ਵੀਡੀਓ ਸਪੈਸ਼ਲ ਹੀ ਹੈਗੀ। ਵੱਡੀ ਗੱਲ ਬਾਈ, ਪਹਿਲਾਂ ਕੋਈ ਪੈਸਾ ਨਹੀਂ ਦੇਣਾ ਕਿਸੇ ਨੂੰ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਭੈਣੇ? ਵਧੀਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਆਹ ਇੰਨੇ ਪਾਸਪੋਰਟ ਕਿਵੇਂ ਰੱਖ ਰੱਖੇ ਨੇ?
ਇਹ ਸਾਡੇ ਸਾਰੇ ਪਾਸਪੋਰਟ ਸਾਡੇ ਇੰਗਲੈਂਡ ਦੇ ਵੀਜ਼ਾ ਆਏ ਨੇ, ਉਹਨਾਂ ਦੇ ਪਾਸਪੋਰਟ ਨੇ।
ਤੇ ਨਾਲੇ ਕਹਿੰਦੇ ਇੰਗਲੈਂਡ ਭੈਣੇ ਬੰਦ ਕਰੀ ਬੈਠਾ, ਵੀਜ਼ੇ ਵੀ ਦੇ ਨਹੀਂ ਰਿਹਾ।
ਨਹੀਂ, ਸਾਰੇ ਵੀਜ਼ੇ ਇੰਗਲੈਂਡ ਦੇ ਰਹੇ ਇਸ ਟਾਈਮ ਤੇ।
ਕਿੰਨੀ ਕੁ ਪੜ੍ਹਾਈ ਚਾਹੀਦੀ ਹੈ ਇੰਗਲੈਂਡ ਦੇ ਵੀਜ਼ੇ ਵਾਸਤੇ?
ਜੀ, ਸਿਰਫ 12th ਤੱਕ ਦੀ ਤੁਹਾਨੂੰ ਪੜ੍ਹਾਈ ਚਾਹੀਦੀ ਹੈ।
ਕਿੰਨੇ ਕੁ ਪਰਸੈਂਟ ਨੰਬਰ ਚਾਹੀਦੇ ਨੇ?
60% ਤੱਕ ਨੰਬਰ ਚਾਹੀਦਾ ਤੁਹਾਨੂੰ।
ਕਈ ਬੱਚੇ ਉਲਝੇ ਬੈਠੇ ਹੈਗੇ, ਆਈਲੈਟਸ ਨਹੀਂ ਨਿਕਲੀ, 8-8, 10-10 ਸਾਲ ਦਾ ਗੈਪ ਪੈ ਗਿਆ। ਗੈਪ ਚੱਲ ਜਾਂਦਾ ਹੈਗਾ?
10 ਸਾਲ ਤੱਕ ਦਾ ਗੈਪ ਐਕਸੈਪਟਡ ਹੈ ਜੀ।
ਪੱਕੀ ਗੱਲ ਹੈ ਵੀ 10 ਸਾਲ ਦਾ ਗੈਪ ਚੱਲ ਜੂਗਾ?
ਹਾਂਜੀ, 10 ਸਾਲ ਤੱਕ ਦਾ ਗੈਪ ਐਕਸੈਪਟਡ ਹੈ।
ਆਪਾਂ ਕੀ ਵੇਖਦੇ ਹਾਂ ਵੀ ਤੁਸੀਂ ਕਹਿ ਰਹੇ ਹੋ ਬਾਅਦ ਚ ਪੈਸੇ ਲਵਾਂਗੇ, ਪੱਕੀ ਗੱਲ ਹੈ ਵੀ ਬਾਅਦ ਚ ਪੈਸੇ ਲਵਾਂਗੇ?
ਹਾਂਜੀ, ਸਾਰੇ ਪੈਸੇ ਤੁਹਾਡੇ ਵੀਜ਼ੇ ਆਉਣ ਤੋਂ ਬਾਅਦ ਹੀ ਲਵਾਂਗੇ।
ਕਈ ਏਜੰਟ ਹੁੰਦੇ ਆ ਕਿ ਕਹਿੰਦੇ ਵੀਜ਼ਾ ਆਉਣ ਤੋਂ ਬਾਅਦ ਪੈਸੇ ਲਵਾਂਗੇ, ਪਰ ਜਦੋਂ ਉਹਨਾਂ ਕੋਲੇ ਫਾਈਲ ਜਮ੍ਹਾਂ ਕਰਾਈਏ, ਲੱਖ ਕਰਾ ਦਿਓ ਜਮ੍ਹਾਂ ਜੀ, 50,000 ਕਰਾ ਦਿਓ, 40,000 ਕਰਾ ਦਿਓ, ਕੋਈ ਇਦਾਂ ਦੀ ਗੱਲਬਾਤ ਤਾਂ ਨਹੀਂ ਹੋਊਗੀ?
ਨਹੀਂ, ਐਵੇਂ ਦੀ ਕੋਈ ਗੱਲਬਾਤ ਨਹੀਂ ਹੋਊਗੀ।
ਕਿੰਨੇ ਕੁ ਪਰਸੈਂਟ ਨੰਬਰ ਘੱਟੋ ਘੱਟ ਚਾਹੀਦੇ ਨੇ?
ਜੀ, 60% ਤੱਕ ਨੰਬਰ ਤੁਹਾਡੇ ਘੱਟੋ ਘੱਟ ਚਾਹੀਦੇ ਨੇ।
ਫਿਰ ਆਈਲੈਟਸ ਦੀ ਲੋੜ ਹੀ ਨਹੀਂ ਹੈਗੀ, ਉਹ ਵੀ ਚੱਲ ਜੂਗਾ?
ਨਹੀਂ, ਵਿਦਆਊਟ ਆਈਲੈਟਸ, ਤੁਹਾਨੂੰ ਆਈਲੈਟਸ ਦੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ ਅਗਰ ਤੁਸੀਂ ਯੂਕੇ ਦਾ ਵੀਜ਼ਾ ਲਵਾਉਣਾ ਹੈ ਸਾਡੇ ਤੋਂ।
ਯੂਕੇ 'ਚ ਕੰਮ ਮਿਲ ਜਾਂਦਾ ਕੰਮ?
ਜੀ ਹਾਂਜੀ।
ਕਈ ਕਹਿੰਦੇ ਵੀ ਕੰਮ ਨਹੀਂ, ਕੰਮ ਦੀ ਘਾਟ ਆ, ਉੱਥੇ ਵੀ ਜਾਣ ਦਾ ਫਾਇਦਾ ਨਹੀਂ ਹੈ ਕੋਈ।
ਜੀ ਨਹੀਂ, ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਉਹ ਕਿਵੇਂ ਕੰਮ ਕਰ ਰਹੇ ਹੋ ਉਧਰ, ਤੇ ਕੰਮ ਉੱਥੇ ਪੂਰਾ ਤੁਹਾਨੂੰ ਮਿਲੇਗਾ।
ਤੇ ਕਿੰਨੇ ਕੁ ਟਾਈਮ 'ਚ ਵੀਜ਼ੇ ਦਾ ਪ੍ਰੋਸੈਸ ਆ ਵੀ ਆ ਜਾਊਗਾ?
ਜੀ, 1.5 ਮਹੀਨੇ ਤੱਕ ਵੀਜ਼ੇ ਦਾ ਪ੍ਰੋਸੈਸ ਹੈ ਜੋ ਤੁਹਾਨੂੰ ਵੀਜ਼ਾ ਇੱਥੋਂ ਮਿਲ ਜਾਏਗਾ।
ਤੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਜਿਹੜੀ, ਇੱਥੇ ਦਫ਼ਤਰੀ ਆ ਕੇ ਕਰੀਏ ਜਾਂ ਫੋਨ ਤੇ ਵੀ ਗੱਲਬਾਤ ਸਮਝਾ ਦੋਗੇ?
ਸਾਡੇ ਕੋਲ ਕੰਟੈਕਟ ਨੰਬਰ ਵੀ ਹੈ, ਉਹ ਤੁਸੀਂ ਦੱਸ ਸਕਦੇ ਹੋ, ਤੇ ਜਿਹੜਾ ਸਾਡਾ ਲੋਕੇਸ਼ਨ ਹੈਗੀ ਉਹ ਹੈਗੀ SCO 6 Firoz Gandhi market, Ludhiana.
ਤੇ ਕੀ ਕੀ ਨਾਲ ਲੈ ਕੇ ਆਵੇ ਸਟੂਡੈਂਟ ਜਦੋਂ ਉਹਨੇ ਆਉਣਾ ਕੋਈ ਵੀਜ਼ੇ ਸੰਬੰਧੀ ਗੱਲ?
ਸਿਰਫ ਪਲੱਸ 2 ਦਾ ਸਰਟੀਫਿਕੇਟ ਲੈ ਕੇ ਆਵੇ ਆਪਣਾ।
ਬਈ ਸੋ ਤੁਹਾਡੇ ਜਿਹੜੇ ਵੀ ਦੋਸਤ ਪਲੱਸ 2 ਵਾਲੇ ਨੇ, ਉਹਨਾਂ ਦਾ ਗੈਪ ਪੈ ਗਿਆ, ਚਾਹੇ 10 ਸਾਲ ਦਾ ਗੈਪ ਪੈ ਗਿਆ, ਆਈਲੈਟਸ ਨਹੀਂ ਨਿਕਲ ਰਹੀ, ਉਹਨਾਂ ਨੂੰ ਨਾਰਾਜ਼ ਹੋਣ ਦੀ ਲੋੜ ਨਹੀਂ। ਉਹਨਾਂ ਦੇ ਆਹ ਵੇਖੋ ਐਦਾਂ ਵੀਜ਼ੇ ਆ ਜਾਣਗੇ। ਤੇ ਕਿੰਨੇ ਕੁ ਟਾਈਮ ਦੇ ਵਿੱਚ ਵੀਜ਼ਾ ਆਜੂ ਭੈਣੇ?
ਜੀ, 1.5 ਮਹੀਨੇ ਦੇ ਵਿੱਚ ਵੀਜ਼ਾ ਆ ਜਾਊਗਾ।
1.5 ਮਹੀਨੇ ਦੇ ਵਿੱਚ ਉਹ ਯੂਕੇ ਵਾਲੇ ਹੋ ਜਾਣਗੇ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਪੈਸੇ ਸਾਰੇ ਬਾਅਦ ਚ ਆ ਬਈ। ਵੱਡੀ ਗੱਲਬਾਤ ਇਹ, ਆਪਾਂ ਬਾਅਦ ਚ ਰੌਲੇ ਪਈ ਜਾਂਦੇ ਹਨਾ, ਹਰੇਕ ਬੰਦਾ ਰਿਸਕ ਲੈਣ ਤੋਂ ਡਰਦਾ ਹੈਗਾ, ਤੇ ਨਾਲੇ ਪੈਸੇ ਲੱਗਣੇ ਵੀ ਬਹੁਤ ਘੱਟ ਆ। ਬਸ ਇੰਨੇ ਕੁ ਪੈਸੇ ਲੱਗਣੇ ਆ ਵੀ ਤੁਸੀਂ ਇੱਕ ਸਾਲ ਦੇ ਵਿੱਚ ਵਿੱਚ ਉੱਥੇ ਮਿਹਨਤ ਕਰਕੇ ਪੂਰੇ ਕਰ ਸਕਦੇ ਹੋਗੇ। ਸੋ ਵੀਡੀਓ ਸ਼ੇਅਰ ਕਰਕੇ ਆਪਣੇ ਪਲੱਸ 2 ਵਾਲੇ ਦੋਸਤਾਂ ਨੂੰ ਜ਼ਰੂਰ ਸੈਂਡ ਕਰ ਦਿਓ। ਜੇ ਉਹਨਾਂ ਨੇ ਬਾਹਰ ਜਾਣਾ ਹੈਗਾ ਤਾਂ ਇਹ ਭੈਣ ਹੋਰਾਂ ਨਾਲ ਸੰਪਰਕ ਕਰ ਲਿਓ। ਲੁਧਿਆਣੇ ਦੇ ਵਿੱਚ ਦਫ਼ਤਰ ਆ। ਦਫ਼ਤਰ ਕਿੱਥੇ ਜੇ ਭੈਣੇ ਆਪਣਾ?
ਜੀ, SCO 6 Firoz Gandhi market, Ludhiana, by the name of Impact Immigration.
ਨੇੜੇ ਕਚਹਿਰੀਆਂ ਲੁਧਿਆਣੇ ਦੀਆਂ। ਸੋ ਕਰ ਲਿਓ ਸੰਪਰਕ। ਧੰਨਵਾਦ ਜੀ।
Thank you.